ਕੀਤੀ ਜਾ ਰਹੀ, ਕੀ ਹੋਇਆ?
ਇਹ ਸਰ ਮਾਨਯੋਗ ਐਸਐਸਪੀ ਸਾਹਿਬ ਦੀਆਂ ਨਸ਼ੇ ਵਿਰੁੱਧ ਸਖਤ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਅਸੀਂ ਨਾਕਾਬੰਦੀ ਕੀਤੀ ਹੋਈ ਸੀਗੀ ਪੁਲ ਅ, ਮਾਛੀਵਾੜਾ ਰੋਡ ਤੇ, ਤਾਂ ਇੱਕ ਮੋਟਰਸਾਈਕਲ ਲਈ ਬੰਦਾ ਸਰਬਜੀਤ ਸਿੰਘ ਨਾਂ ਦਾ ਬੰਦਾ ਖੜਾ ਸੀਗਾ। ਜਦੋਂ ਉਹਦੀ ਪੁੱਛ ਪੜਤਾਲ ਕੀਤੀ ਤਾਂ ਉਹਨੇ ਕੀ ਕੀਤਾ, ਮੌਕੇ ਤੇ ਆਪਣੀ ਸੱਜੀ ਜੇਬ ਦੇ ਵਿੱਚੋਂ ਨਾ ਅ, ਲਿਫਾਫਾ ਸੁੱਟ ਦਿੱਤਾ ਥੱਲੇ। ਚੈੱਕ ਕਰਨ ਤੇ ਤਾਂ ਉਹਦੇ ਵਿੱਚੋਂ ਸਮੈਕ ਬਰਾਮਦ ਹੋਈ ਪੱਚੀ ਗ੍ਰਾਮ।
ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ, ਕਿੱਥੋਂ ਲੈ ਕੇ ਆਉਂਦਾ ਸੀ, ਕੀ ਕਰਦਾ ਸੀ, ਪੀਂਦਾ ਵੀ, ਆਦੀ ਵੀ ਹੈਗਾ?
ਇਹ ਆਦੀ ਵੀ ਹੈ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ, ਇੱਕ ਰਾਜਪੁਰੇ ਦਾ, ਇੱਕ ਫਤਿਹਗੜ੍ਹ ਸਾਹਿਬ ਦਾ ਤੇ ਇੱਕ ਹੈਗਾ ਆਪ- ਆਪਣੇ ਖਰੜ ਦਾ। ਇਹ ਅ, ਜਿਹੜਾ ਹੈਗਾ ਆਦੀ ਹੈ, ਇਹ ਸਮੈਕ ਹੈ ਜਿਹੜਾ ਦੂਸਰੀ ਸਟੇਟ ਤੋਂ ਲੈ ਕੇ ਆਉਂਦਾ ਸੀਗਾ, ਆਪਣੇ ਹਰਿਆਣਾ ਸਾਈਡ ਤੋਂ।
ਵੇਚਦਾ ਵੀ ਸੀਗਾ ਜੀ ਇਹ?
ਹਾਂਜੀ, ਇਹ ਵੇਚਣ ਦੀ ਤਾਂਘ 'ਤੇ ਖੜਾ ਸੀ, ਉਡੀਕ ਕਰ ਰਿਹਾ ਸੀਗਾ ਇਹ ਆਪਣੇ ਗਾਹਕ ਦੀ। ਉਹ ਜਦੋਂ ਪੁਲਿਸ ਪਾਰਟੀ ਨੂੰ ਸ਼ੱਕ ਪਿਆ ਤਾਂ ਉਹਨੂੰ ਜਾ ਕੇ ਪੁੱਛਣ ਲੱਗਿਆ ਤਾਂ ਮਤਲਬ ਉਹਨੇ ਦੇਖਿਆ ਵੀ ਮੈਂ ਫੜਿਆ ਜਾਊਂਗਾ, ਉਹਨੇ ਥੱਲੇ ਲਿਫਾਫਾ ਸਿੱਟ ਦਿੱਤਾ।
ਕਿੰਨੀ ਦੇਰ ਤੋਂ ਇਹ ਜਿਹੜਾ ਸਪਲਾਈ ਕਰਦਾ ਸੀ ਤੇ ਕਿੱਥੋਂ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿੱਥੇ ਕਿੱਥੇ ਏਰੀਆ 'ਚ, ਕਿਹੜੇ ਕਿਹੜੇ ਏਰੀਆ 'ਚ ਵੇਚਦਾ ਸੀ?
ਇਹ ਤੇ ਤਕਰੀਬਨ ਅੱਠ ਸਾਲ ਤੋਂ ਇਹ ਕੰਮ ਕਰਦਾ ਹੈ ਤੇ
ਇਹਦੀ ਸ਼ਖਸ ਦੀ ਉਮਰ ਕਿੰਨੀ ਕੁ ਹੈ ਜੀ?
ਤੀਹ ਕੁ ਸਾਲ ਦੇ ਕਰੀਬ।
ਤੇ ਜਿਹੜਾ ਇਹਦੇ ਕੋਲ ਮੋਟਰਸਾਈਕਲ ਆ, ਉਹ ਵੀ ਚੋਰੀ ਚਾਰੀ ਦੇ, ਉਹਦੇ ਕਾਗਜ਼ ਪੱਤਰ ਹੈਗੇ ਨੇ?
ਨਹੀਂ, ਉਹ ਮੋਟਰਸਾਈਕਲ ਇਹਦਾ ਹੈ। ਪਹਿਲਾਂ ਇਹਦੇ ਉੱਤੇ ਇੱਕ ਮੋਟਰਸਾਈਕਲ ਚੋਰੀ ਦਾ ਪਰਚਾ ਖਰੜ ਹੈਗਾ।
ਇਹਦੇ ਫਾਦਰ ਸਾਹਿਬ ਕੀ ਕੰਮ ਕਰਦੇ ਮੁੰਡੇ ਦੇ?
ਕੁਛ ਵੀ ਨਹੀਂ, ਵਿਹਲੇ।
ਵਿਹਲੇ।
ਮਜ਼ਦੂਰ।
ਇਹਨੂੰ ਇਹਨੂੰ ਅਦਾਲਤ 'ਚ ਪੇਸ਼ ਕੀਤਾ, ਰਿਮਾਂਡ ਵਗੈਰਾ ਲਿਆ?
ਹਾਂਜੀ, ਇਹਦਾ ਦੋ ਦਿਨ ਦਾ ਰਿਮਾਂਡ ਵੀ ਮਿਲਿਆ ਅਦਾਲਤ।
ਕਿੱਥੇ ਦਾ ਰਹਿਣ ਵਾਲਾ, ਨਾਮ ਕੀ ਹੈ ਇਹਦਾ?
ਇਹ ਸਰਬਜੀਤ ਸਿੰਘ ਹੈ ਜੀ, ਪੁੱਤਰ ਹੈਗਾ ਸੁਰ- ਗੁਰਮੀਤ ਸਿੰਘ। ਇਹ ਅ, ਗੁਰੂ ਨਾਨਕ ਸ਼ਹੀਦ ਭਗਤ ਸਿੰਘ ਕਲੋਨੀ ਹੈ ਇੱਥੇ ਸਮਰਾਲੇ ਦੇ ਵਿੱਚ, ਉੱਥੇ ਰਹਿائش ਹੈ ਉਹਨਾਂ ਦੀ।
ਇਹ ਜਿਹੜਾ ਨਸ਼ਾ ਅੱਠ ਸਾਲ ਤੋਂ ਸਪਲਾਈ ਕਰਦਾ, ਕਿਹੜੇ ਕਿਹੜੇ ਏਰੀਆ 'ਚ ਸਪਲਾਈ ਕਰਦਾ ਤੇ ਕਿੱਥੋਂ ਕਿੱਥੋਂ ਲੈਂਦਾ ਜੀ ਇਹ?
ਇਹ ਪਹਿਲਾਂ ਅ, ਜਿਹੜਾ ਹੈਗਾ ਰਾਜਪੁਰੇ ਸਾਈਡ, ਫਤਿਹਗੜ੍ਹ ਸਾਈਡ ਕਰਦਾ ਸੀ, ਉੱਥੇ ਦੇ ਮੁਕੱਦਮੇ ਦਰਜ ਨੇ।
ਤੇ ਆਪਣੇ ਏਰੀਏ 'ਚ ਵੀ, ਸਮਰਾਲਾ ਹਲਕੇ 'ਚ ਵੀ ਸਪਲਾਈ ਕਰਦਾ?
ਇਹ ਸਮਰਾਲਾ ਅ, ਹਲਕੇ ਦੇ ਵਿੱਚ, ਏਰੀਏ ਦੇ ਵਿੱਚ ਨਾ ਇਹ ਕੱਲ ਆਇਆ ਸੀ ਦੇਣ ਵਾਸਤੇ ਤੇ ਉਦੋਂ ਹੀ ਪ- ਫੜਿਆ ਗਿਆ।